ਸਾਡਾ ਵਸਦਾ ਰਹੇ ਘਰ-ਬਾਰ, ਸਾਡਾ ਵਸਦਾ ਰਹੇ ਘਰ-ਬਾਰ, ਸਾਡਾ ਬਣਿਆ ਰਹੇ ਪਿਆਰ, ਸਾਡਾ ਬਣਿਆ ਰਹੇ ਪਿਆਰ, ਸਾਡਾ ਵਸਦਾ ਰਹੇ ਘਰ-ਬਾਰ, ਸਾਡਾ ਵਸਦਾ ਰਹੇ ਸਾਡਾ। ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ।
ਲੈ ਦੇਖ ਲੈ ਬਾਪੂ ਜੀ, ਹੁਣ ਮੇਰਾ ਕਸੂਰ ਨਾ ਕੱਢੀਂ। ਕੱਲ੍ਹ ਮੈਂ ਆਪਦੀ ਕਣਕ ਸੁੱਕਣੀ ਪਾਈ ਹੋਈ ਸੀ, ਪਤਾ ਨਹੀਂ ਕਹੀ ਜਿਹੀ ਨਜ਼ਰ ਲਾਈ ਐ ਡੈਣ ਨੇ। ਮਖਾਂ ਬਾਪੂ ਜੀ, ਮਣ ਪੱਕੀ ਕਣਕ ਚੋਂ ਮਸਾਂ 10 ਸੇਰ ਆਟਾ ਨਿਕਲਿਆ।
ਦੇਖ ਹਾਂ ਗੱਲਾਂ ਆਂਦੀਆਂ ਵੱਡੀ ਸਰਦਾਰਨੀ ਨੂੰ, ਆਖੇ ਨਜ਼ਰ ਲਾਈ। ਨੀ ਤੂੰ ਕੀ ਕੱਲ੍ਹ ਕੋੜ ਮੈਂਹ ਵਾਂਗ ਝਾਕਦੀ ਸੀ, ਮੈਂ ਜਦ ਬਾੜੇ ਚੋਂ ਧਾਰ ਕੱਢ ਕੇ ਲਿਆਈ? ਮਖਾਂ ਬਾਪੂ ਜੀ, ਭਰੀ ਬਾਲਟੀ ਦੁੱਧ ਦੀ ਬਿੱਲੀ ਮੂੰਹ ਲਾ ਗਈ। ਇਹ ਜਾਂ ਪੀ ਵੀ ਛੱਡਿਆ ਵੱਡੀ ਰਕਾਨ ਨੇ, ਆਖੇ तुम तो किसी की तरफ देखते ही नहीं, ਚਲਿੱਤਰੋ।
ਮੂੰਹ ਸੰਭਾਲ ਕੇ ਗੱਲ ਕਰਨੀ ਆ, ਬਾਪੂ ਜੀ ਦੀ ਸ਼ਰਮ ਖਾਈ ਜਾਂਦੀ ਐ, ਜਾਂ ਗੁੱਤਨੀ ਜਿਹੀ ਪੱਟ ਕੇ ਨਾ ਤੇਰੇ ਹੱਥ 'ਚ ਫੜਾ ਦਿਆਂ।
ਨੀ ਮੈਂ ਵੀ ਤੋੜ ਦੇ ਦੂੰ ਅੱਖਾਂ 'ਚ, ਵੱਡੀ ਥਾਣੇਦਾਰਨੀ ਚੌਧਰਾਣੀ ਬਣੀ ਫਿਰਦੀ ਐ। ਆਖੇ ਕਿਆ ਪਿੱਦੀ, ਕਿਆ ਪਿੱਦੀ ਕਾ ਸ਼ੋਰਬਾ।
ਨੀ ਮੈਂ ਦੱਸਾਂ ਤੈਨੂੰ।
ਓ ਸ਼ਰਮ ਨਹੀਂ ਆਉਂਦੀ ਤੁਹਾਨੂੰ? ਆ ਧੌਲੀ ਦਾੜ੍ਹੀ ਦਾ ਲਿਹਾਜ਼ ਕਰੋ, ਜਾਓ ਆਪਣੇ ਆਪਣੇ ਕੰਮ ਕਰੋ।
ਪਿੱਛਾ ਮੈਂ ਤਾਂ ਅੱਕੀ ਪਈ ਆਂ ਇਸ ਰੋਜ਼ ਰੋਜ਼ ਦੇ ਕੰਜਰ ਕਲੇਸ਼ ਤੋਂ।
ਤੂੰ ਕਿਸੇ ਵੇਲੇ ਤਾਂ ਅਰਮਾਨ ਨਾਲ ਬੈਠ ਲਿਆ ਕਰ, ਹੁਣ ਪ੍ਰਭਾਤ ਵੇਲੇ ਛੇੜ ਲਈ ਏ ਰਾਮ ਕਹਾਣੀ।
ਆ ਤੈਨੂੰ ਲੱਗਦੀ ਏ ਰਾਮ ਕਹਾਣੀ, ਇੱਥੇ ਜਿਹੜੀ ਰੋਜ਼ ਰਾਵਣ ਲੀਲਾ ਹੁੰਦੀ ਐ, ਉਹਦਾ ਵੀ ਪਤਾ ਐ? ਸਾਰਾ ਦਿਨ ਸੂਈ ਕੁੱਤੀ ਵਾਂਗੂ ਕੁਰਲ ਕੁਰਲ ਕਰਦੀ ਫਿਰਦੀ ਐ ਤੇਰੀ ਇਹ ਵੱਡੀ ਹੇਜਲੀ ਭਰਜਾਈ।
ਤੂੰ ਕਿਸੇ ਨਾਲੋਂ ਘੱਟ ਐ? ਮੈਂ ਜਾਣਦਾ ਨਹੀਂ? ਤੁਸੀਂ ਦੋਏ ਢੋਅ ਪੁੱਟ ਕੇ ਦੱਬਣ ਵਾਲੇ ਹੋ। ਆਖੇ ਜੀ ਸਕੀਆਂ ਭੈਣਾਂ ਘਰ ਲਿਆਓ, ਇਹ ਸਕੀਆਂ ਸੌਂਕਣਾਂ ਤੋਂ ਟੱਪੀਆਂ ਪਈਆਂ ਨੇ।
ਲੈ, ਸੁਣ ਲੈ ਰੱਬ ਦੇ ਬੰਦਿਆ, ਫੇਰ ਨਾ ਕਹੀਂ ਵੀ ਪਹਿਲਾਂ ਨਹੀਂ ਸੀ ਦੱਸਿਆ। ਮੈਂ ਤਾਂ ਕੁੱਟ-ਕੁੱਟ ਕੇ ਉਹਦਾ ਉਹ ਹਾਲ ਕਰ ਦੂੰ, ਪੁਸ਼ਤਾਂ ਤੱਕ ਯਾਦ ਰੱਖੂ ਵੀ ਸੰਤੀ ਸੇ ਵਾਸਤਾ ਪੜਾ ਥਾ।
ਤੁਹਾਡਾ ਫੇਰ ਸ਼ੁਰੂ ਏ ਕਿੱਸਾ ਜੰਗ ਹਿੰਦ ਪੰਜਾਬ ਦਾ। ਮਖਾਂ ਦੋ ਘੜੀ ਰਮਾਨ ਨਾਲ ਬਹਿ ਲਿਆ ਕਰੋ, ਤੁਸੀਂ ਕਿਹੜਾ ਇੱਥੇ ਲੰਕਾ ਵੰਡਣੀ ਐ ਵੀ ਦਿਨ ਰਾਤ ਨੂੰ ਰਾਤ ਨੂੰ ਲਾਈ ਰੱਖਦੀਆਂ।
ਨਾ ਅਜੇ ਕਸਰ ਐ, ਦੁੱਧ ਪੁੱਤ ਨੂੰ ਦੇਖ ਕੇ ਉਹ ਨਹੀਂ ਸਿਖਾਉਂਦੀ, ਸਾਰਾ ਦਿਨ ਕੋੜ ਕੋੜ ਅੱਡ ਝਾਕਦੀ ਨੂੰ। ਆ ਬਾਪੂ ਜੀ ਦੀ ਸ਼ਰਮ ਮਾਰ ਗਈ, ਨੀ ਗੁੱਤਨੀ ਪੱਟ ਕੇ ਕਿਹੜਾ ਨਾ ਹੱਥ 'ਚ ਫੜਾਉਂਦੀ ਕੱਲ੍ਹ।
ਓ ਕੋਈ ਅਕਲ ਦੀ ਗੱਲ ਕਰੋ, ਕਿਉਂ ਸਾਰੇ ਪਿੰਡ 'ਚ ਬਦਨਾਮੀ ਖੱਟਣ ਵਾਲਾ ਕੰਮ ਕਰਦੇ ਹੋ? ਇਸ ਘਰ 'ਚੋਂ ਕਦੇ ਉੱਚੀ ਆਵਾਜ਼ ਨਹੀਂ ਸੀ ਨਿਕਲੀ, ਲੋਕਾਂ ਨੇ ਸਾਡੀ ਅੱਲ ਚੱਪ ਕਿਆਂ ਪਾਈ ਹੋਈ ਸੀ, ਪਰ ਹੁਣ ਮੈਨੂੰ ਲੱਗਦਾ ਬੋਲ ਬੁਲਾਰਿਆਂ ਕੇ ਪਾਉਣਗੇ।
ਨਾ ਮੇਰਾ ਕੱਲੀ ਦਾ ਮਾਂ ਦੋਸ਼ ਹੈ? ਉਹਨੂੰ ਨਹੀਂ ਸਮਝਾ ਹੁੰਦਾ ਤੇਰੀ ਮਾਤਾ ਸਮਾਨ ਵੱਡੀ ਭਰਜਾਈ ਕੋ, ਜਿਹੜੀ ਅੱਗਾ ਦੇਖੇ ਨਾ ਪਿੱਛਾ, ਮਾਰ ਚੱਕ ਦੂ ਚੱਕ ਦੂ ਕਰਦੀ ਰਹਿੰਦੀ ਹੈ ਹਰ ਵੇਲੇ।
ਉਹ ਮੈਂ ਤਾਂ ਕਹਿਣਾ ਦੋਵੇਂ ਜਾਣੀਆਂ ਪਿਆਰ ਨਾਲ ਰਹੋ, ਐਵੇਂ ਜੱਗ ਹਸਾਈ ਨਹੀਂ ਕਰਾਈਦੀ।
ਹੁਣ ਮੇਰੀ ਗੱਲ ਪੱਲੇ ਬੰਨ੍ਹ ਲਓ, ਘਰ ਦਾ ਤਫਾਕ ਬਣਾਈ ਰੱਖੋ, ਦੱਬ ਘੁੱਟ ਕੇ ਗੁਜ਼ਾਰਾ ਕਰੋ।
ਹੁਣ ਬਾਰ-ਬਾਰ ਨਾ ਕਹਿਣਾ ਪਵੇ, ਸਮਝੀ? ਮੈਂ ਚੱਲਿਆ ਖੇਤ, ਰੋਟੀ ਲੈ ਕੇ ਆ ਜੀਂ।
ਸਮਝ ਗਈ ਨਾ? ਹੁਣ ਦੁਬਾਰਾ ਨਾ ਹੋਵੇ, ਰੋਟੀ ਸਵਖਤੇ ਪਹੁੰਚਾ ਦੀਂ।
ਓ ਦੀਪਿਆ ਕੜੀਪਿਆ, ਹੋਇਆ ਤਿਆਰ ਕਿ ਹਲੇ ਪਟਈ ਸਵਾਰੀ ਜਾਂਦਾ?
ਨਾ ਕੰਜਰ ਦਿਆ, ਆਪ ਉਹਦੇ ਅੰਦਰ ਹੀ ਐ, ਮੈਨੂੰ ਓਪਰੇ ਮਾਰੀ ਜਾਂਦਾ।
ਹਮ ਤੋ ਜਾਨੀ ਤਿਆਰ ਬਰ ਤਿਆਰ ਹੈ, ਤੇਰਾ ਪੱਗ ਨਹੀਂ ਸੀ ਸੂਤ ਆਉਂਦੀ, ਬਸ ਹੁਣ ਕੰਮ ਨਹੀਂ ਜਾਣਾ।
ਸਾਲਿਆ, ਕੋਲੇ ਚੜ੍ਹਨਾ ਕਿ ਘੋੜੀ ਚੜ੍ਹਨਾ? ਮਸਾਂ ਪੋੜੀ ਪੋਚ ਪੋਚ ਗੁਲਾਬੀ ਚਮਕਾਈ ਐ।
ओ भाई साहब, घोड़ी भी चढ़ेंगे, हम किसी ਤੋਂ ਘੱਟ ਹੈ? ਕਹਾ ਵਾ ਮੇਰੀ ਬੇਬੇ ਜੀ ਦਾ, हम किसी से कम नहीं।
ਹੌਲੀ ਬੋਲ ਸੋਹਰਿਆ, ਜੇ ਮਾਸੀ ਜਮਾ ਚਾਚੀ ਨੇ ਸੁਣ ਲਿਆ ਤਾਂ ਹੁਣੇ ਜੁੰਡੇ ਪੱਟ ਦੂ।
ਓ ਮਖਾਂ ਘਬਰਾ ਨਾ ਭੋਰਾ, ਬੇਬੇ ਖੇਤ ਗਈ ਵੀ ਐ।
ਹਾਲੇ ਤਾਂ ਹੀ ਖੇਡਦੀ ਐ ਤੇਰੀ ਕਾਟਾ ਫੁੱਲਾਂ ਦੇ। ਮੈਂ ਵੀ ਕਹਾਂ, ਮਾਂ ਦਾ ਡਾਂਡਾ ਅੱਜ ਕਿਵੇਂ ਛਿੱਕੜ ਟੁੱਟੇ ਕੱਟੇ ਵਾਂਗ ਰਿੰਗਦਾ ਹੈ।
ਤੁਹਾਨੂੰ ਵੀ ਕਾਕਾ ਜੀ ਤਾਂ ਹੀ ਗੱਲਾਂ ਆਉਂਦੀਆਂ ਹੋਣਗੀਆਂ, ਮਾਂ ਤਾਈ ਸ਼੍ਰੀ ਘਰ ਨਹੀਂ ਹੋਣੀ।
ਆਹੋ ਆਹੋ, ਹੋਰ ਕੀ, ਉਹ ਵੀ ਖੇਤ ਗਈ ਵੀ ਐ।
ਆਸ਼ਕੇ ਲੈ ਫਿਰ ਬੁੱਲੇ ਲੁੱਟੀਏ, ਕਾਲਜ ਜਾਣ ਚ ਹੈਗਾ ਟਾਈਮ। ਚਾਹ ਚੂਹ ਦੀ ਘੁੱਟ ਪੀਏ, ਮਜ਼ਾ ਆਊ ਨੋ ਮੈਨਜ਼ ਲੈਂਡ ਤੇ ਬਹਿ ਕੇ ਪੀਂਦਾ।
ਲੈ ਫਿਰ ਮੈਂ ਚਾਹ ਬਣਾ ਲਿਆਨਾ, ਤੂੰ ਮਾਰ ਆਪਣੇ ਰਾਸ਼ਟਰਪਤੀ ਨੂੰ ਆਵਾਜ਼।
ਓ ਬਾਬਾ ਜੀ, ਆ ਜਾਓ ਬਾਹਰ, ਫੌਜਾਂ ਸ਼ਿਵਰਾਂ ਮੈਂ ਗਈ ਹੋਈ ਐ, ਮੈਦਾਨ ਜੰਗ ਸ਼ਾਂਤ ਐ।
ਪੁੱਤ ਜਿੰਦੇ, ਕੀ ਗੱਲ ਐ?
ਬਾਬਾ ਜੀ, ਆ ਜਾਓ, ਘੁੱਟ ਘੁੱਟ ਚਾਹ ਪੀਏ ਤੁਹਾਡੇ ਪਟੀਏ ਤੇ ਬਹਿ ਕੇ।
ਕੀ ਗੱਲ, ਤੁਹਾਡੀਆਂ ਦੋਵਾਂ ਦੀਆਂ ਮਾਵਾਂ ਘਰੇ ਨਹੀਂ?
ਤੁਹਾਨੂੰ ਪਤਾ ਹੀ ਹੈ ਬਾਬਾ ਜੀ, ਉਹਨਾਂ ਹੁੰਦੇ ਕਦੇ ਸਾਹ ਨਿਕਲਦਾ ਹੈ? ਮੈਂ ਤਾਂ ਹਾਲੇ ਹਿੰਮਤ ਕਰਕੇ ਆਵਾਜ਼ ਮਾਰ ਵੀ ਲੂੰ, ਇਹ ਮਰ ਜੇ ਤਾਂ ਜਮਾ ਉਖਲੀ ਚ ਸਿਰ ਦਿੱਤੇ ਵਾਂਗ ਹੀ ਲੂਸਦਾ।
ਉਹ ਰਹਿਣ ਦੇ ਵੱਡਿਆ ਪਹਿਲਵਾਨਾ, ਗੱਲਾਂ ਆਉਂਦੀਆਂ ਨੇ ਵੱਡੇ ਜੇਠ ਮਲਾਨੀ ਨੂੰ, ਤੂੰ ਚਾਹ ਪੀ ਲੈ ਘੁੱਟ।
ਵੇ ਜਿੰਦਿਆ, ਵੇ ਜਿੰਦਿਆ, ਹਲੇ ਇੱਥੇ ਹੀ ਚਾਹਾਂ ਡੱਫ ਰਿਹਾ, ਕਾਲਜ ਆਥਣੇ ਪਹੁੰਚਣਾ ਹੈ।
ਬੇ ਦੀਪਿਆ, ਬੇ ਦੀਪਿਆ, ਕਵੇਲਾ ਇੱਥੇ ਹੀ ਕਰ ਲਿਆ। ਮੈਂ ਸੋਚੀ ਜਾਨੀ ਆਂ ਸ਼ਹਿਰ ਟੱਪ ਗਿਆ ਹੋਏਗਾ, ਹਾਲੇ ਘਰ 'ਚ ਹੀ ਗਿੱਧਾ ਪਾਈ ਜਾਂਦਾ ਹੈ। ਬਸ ਬੇਬੇ, ਜਾਂਦੇ ਆ। ਬੁਰਾ ਹਾਲ ਹੈ, ਅਖੇ ਮੈਂ ਨਹੀਂ ਕਿਸੇ ਦੀ ਧੌਂਸ ਸਹਿੰਦੀ, ਜਿਵੇਂ ਮੈਂ ਉਹਦੀ ਧੌਂਸ ਸਹਿ ਲੂੰ। ਇਹਦਾ ਖਸਮ ਨਹੀਂ ਕੰਮ ਦਾ ਕੋਈ। ਕੋਈ ਗੱਲ ਕਹੋ ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਅਖੇ ਦੱਬ ਘੁੱਟ ਕੇ ਗੁਜ਼ਾਰਾ ਕਰ ਲੋ, ਨਾ ਕਿਸੇ ਤੋਂ ਕੁਝ ਲੈ ਕੇ ਖਾਂਦੇ ਆ। ਮੈਂ ਕਰੂੰ ਇਹਦੀ ਹਮਕੋ ਤੁਮਕੋ ਬੰਦ।
ਨੀ ਕਿਹਦੀ ਕਰੇਂਗੀ ਹਮਕੋ ਤੁਮਕੋ ਬੰਦ? ਮੈਂ ਵੀ ਤੋੜ ਦੇ ਦੂੰ ਅੱਖਾਂ 'ਚ। ਮੈਂ ਕੀ ਕਹਿਣਾ ਹੈ, ਕੀ ਕਹਿਣਾ ਹੈ? ਵੱਡੀ ਹੋਏਂਗੀ, ਆਪਣੇ ਘਰੇ ਹੋਏਂਗੀ, ਮੇਰੇ ਨਾਲ ਆਡਾ ਨਾ ਲਾਈਂ।
ਨੀ ਮੈਂ ਤੈਨੂੰ ਕੁਝ ਕਿਹਾ? ਐਵੇਂ ਟਾਰਾ ਮਾਰਨ ਲੱਗੀ ਐ। ਕੰਮ ਨਾ ਕਾਰ, ਕਦੇ ਐਸ ਕੌਲੇ ਲੱਗ ਗਈ, ਕਦੇ ਉਸ ਕੌਲੇ ਲੱਗ ਗਈ। ਲੋਕਾਂ ਦੀ ਸੁਣ ਸੁਗਾਈ ਤੋਂ ਬਿਨਾਂ ਹੋਰ ਕੋਈ ਕੰਮ ਐ? ਜ਼ਬਾਨ ਮਾਊ ਤੋਂ ਨਹੀਂ ਸਾਂਭ ਹੁੰਦੀ ਇਹ।
ਜ਼ਬਾਨ ਸੰਭਾਲ ਕੇ ਗੱਲ ਕਰਨੀ ਵੱਡੀ ਰਕਾਨੇ। ਮੈਂ ਕਹਿੰਨੀ ਆ ਹੋਈ ਸੋ ਹੋਈ, ਹੋਈ ਸੋ ਹੋਈ, ਤੂੰ ਤਾਂ ਸਿਰ ਚੜ੍ਹ ਆਉਂਦੀ ਐ।
ਨੀ ਮੈਂ ਤੈਨੂੰ ਕੁਝ ਕਿਹਾ? ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਐ।
ਨੀ ਤੂੰ ਆਪਣਾ ਅੱਗਾ ਵਿਚਾਰ ਲੈ।
ਨੀ ਤੂੰ ਆਪਣੀ ਚਮੜੀ 'ਚ ਰਹਿ।
ਨੀ ਇਹ ਗੱਲ ਤੂੰ ਵੀ ਵਿਚਾਰ ਲੈ, ਫੇਰ ਨਾ ਕਹੀਂ ਬਈ।
ਤੂੰ ਫੇਰ ਕੰਜਰਖਾਨਾ ਸ਼ੁਰੂ ਕਰ ਲਿਆ? ਤੈਨੂੰ 100 ਵਾਰੀ ਕਿਹਾ ਬਈ ਬੜੇ ਛੋਟੇ ਦਾ ਤਾਂ ਲਿਹਾਜ਼ ਕਰ ਲਿਆ ਕਰ।
ਨਾ ਮੈਂ ਕੱਲੀ ਆਂ ਅਕਲ ਦੇਣ ਨੂੰ, ਇਹਨੂੰ ਨਹੀਂ ਕੋਈ ਸਮਝਾਉਣ ਵਾਲਾ।
ਹੈਗੇ ਅਕਲ ਦੇਣ ਵਾਲਾ, ਤੁਹਾਨੂੰ ਸਾਰਿਆਂ ਨੂੰ ਅਕਲ ਦੇਣ ਵਾਲਾ। ਮੈਂ ਕਹਿਣਾ ਚਲੋ ਛੱਡੋ, ਚਲੋ ਛੱਡੋ, ਪਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕਦੀ। ਤੂੰ ਮੈਥੋਂ ਲਫੇੜੇ ਖਾ ਕੇ ਟਿਕੇਂਗੀ, ਮੇਰਾ ਸਮਝਾਇਆ ਹੀ ਨਹੀਂ ਸਮਝਦੀ।
ਨਾ ਜੀ, ਮੈਂ ਹੁਣ ਕੀ ਕਿਹਾ? ਮੈਂ ਤਾਂ ਆਪਣੇ ਘਰ ਬੈਠੀ ਆਪਦੇ ਆਪ ਨਾਲ ਹੀ ਗੱਲਾਂ ਕਰੀ ਜਾਂਦੀ ਸੀ। ਇਹਨੇ ਕਾਲੇ ਸੁੰਘਦੀ ਨੇ ਲਾ ਲਿਆ ਆਡਾ।
ਨਾ ਮੈਂ ਲਾ ਲਿਆ ਆਡਾ ਕਿ ਤੂੰ?
ਤੂੰ ਲਾਇਆ ਡੈਣ ਨੇ।
ਗੱਲ ਸੁਣੋ ਮੇਰੀ, ਤੁਸੀਂ ਦੋਏ ਤੀਵੀਂ ਖਸਮ, ਨਾਲੇ ਤੂੰ ਕਰਤਾਰੀਏ, ਘਰ ਕਰਾ ਤੇ ਅੱਡ, ਜ਼ਮੀਨ ਦਿੱਤੀ ਵੰਡ। ਬਾਪੂ ਨੇ ਮਸਾਂ ਗੱਲ ਨਿਬੇੜੇ ਪਾਈ ਐ। ਹੁਣ ਆਪਣੇ ਆਪਣੇ ਘਰੇ ਰਹੋ ਬੰਦਿਆਂ ਵਾਂਗੂ, ਨਹੀਂ ਜੇ ਮੈਨੂੰ ਚੜ੍ਹ ਗਿਆ ਰੋਣ, ਅਜਿਹੀ ਕਰੂੰ ਕਿ ਆਪਣਾ ਅੱਗਾ ਪਿੱਛਾ ਝਾਕੋਗੇ, ਸਮਝੇ?
ਬਾਬਾ ਜੀ, ਹੁਣ ਕਰੀਏ ਕੀ? ਚਾਰੇ ਪਾਸੇ ਅੱਗ ਮੱਚਦੀ ਐ, ਸਾਹ ਕਿਤੋਂ ਆਉਂਦਾ ਨਹੀਂ ਦਿੰਦਾ। ਆਹ ਲੁੱਟ ਮਾਰ ਕਤਲ ਖੋਹ ਤਾਂ ਨਿੱਤ ਦੇ ਕੰਮ ਹੋ ਗਏ ਐ। ਜਾਣ ਨੂੰ ਅੱਡ ਫਿਰਦੇ ਪਏ ਹੋਏ ਐ ਤੇ ਇਧਰੋਂ ਸਾਡੇ ਘਰ ਦੇ ਸਭ ਕਾਸੇ ਤੋਂ ਬੇਖਬਰ ਆਪਣੀ ਖੁਰਸਬਾਜ਼ੀ 'ਚ ਉਲਝੇ ਪਏ ਐ।
ਨਾ ਹੋਰ ਕੀ, ਆਹ ਨਿੱਤ ਕੰਜਰ ਕਲੇਸ਼ ਆ, ਸਾਡੀਆਂ ਮਾਤਾਵਾਂ ਦੀ ਵੀ ਸਮਝ ਨਹੀਂ ਆਉਂਦੀ ਵੀ ਸਿਆਣੀਆਂ ਬਿਆਣੀਆਂ ਨੂੰ ਅਸੀਂ ਸਮਝਾਉਂਦੇ ਚੰਗੇ ਲੱਗਦੇ ਆ? ਨਾ ਕੋਈ ਗੱਲ, ਨਾ ਕੋਈ ਬਾਤ, ਨਿੱਤ ਆਡਾ, ਆਖੇ ਸੂਤ ਨਾ ਪਤਾ, ਜੁਲਾਹੇ ਨਾਲ ਠੈਂਗਾ ਠੈਂਗੀ।
ਹੋਰ ਕੀ, ਆਹ ਕੱਲ੍ਹ ਫਿਰ ਭੰਗਾਣੀ ਦਾ ਯੁੱਧ ਲੱਗਿਆ ਸੀ। ਕਹਿੰਦੇ ਜਦੋਂ ਅਸੀਂ ਕਾਲਜ ਗਏ ਹੋਏ ਸੀ, ਕਿਉਂ ਜਿੰਦੇ?
ਆਹੋ, ਮੈਨੂੰ ਵੀ ਲੱਗ ਗਿਆ ਸੀ ਪਤਾ। ਬਾਪੂ ਸਾਡੇ ਵਾਲਾ ਤਾਂ ਵਿਚਾਰਾ ਨਰਮ ਹੀ ਐ, ਉਹਦੀ ਨੀ ਊਂ ਜਾਂਦੀ। ਕਹਿੰਦੇ ਤਾਇਆ ਜੀ ਨੇ ਫੇਰਿਆ ਚੰਗਾ ਰਗੜਾ। ਕਿਉਂ ਬਾਪੂ ਜੀ, ਤੁਸੀਂ ਨਹੀਂ ਕੀਤੇ ਸਮਰ ਤੱਕ ਦਰਸ਼ਨ ਮਹਾਭਾਰਤ ਦੇ? ਤੁਸੀਂ ਕਿੱਥੇ ਰਹੇ?
ਰਹਿਣਾ ਕਿੱਥੇ ਆ ਪੁੱਤਰੋ, ਬਸ ਏਸੇ ਕੋਠੜੀ 'ਚ ਸੁਣਦੇ ਰਹੇ ਹਾਂ ਸਾਰਾ ਕੁਝ। ਨਾਲੇ ਮੇਰੇ ਸੁਣੂ ਵੀ ਕੌਣ? ਮੈਂ ਤਾਂ ਕੰਧੀ ਰੁੱਖੜਾ, ਬਸ ਇਹੀ ਦਿਨ ਦੇਖਣ ਨੂੰ ਜਿਉਂਦਾ ਬਚਿਆ ਸੀ।
ਬਾਬਾ ਜੀ, ਇਉਂ ਨਾ ਕਰੋ, ਸਾਡਾ ਵੀ ਮਨ ਖਰਾਬ ਹੁੰਦਾ ਹੈ।
ਹੋਰ ਪੁੱਤਰੋ, ਖੂਹੀ ਖੂਹੀ ਕਰਕੇ ਘਰ ਬਣਿਆ, ਰੋਲਿਆਂ ਗੋਲਿਆਂ ਦੇ ਉਜਾੜੇ ਸਹੇ। ਤੁਹਾਡੀ ਬੇਬੇ ਨੇ ਸਾਰੀ ਉਮਰ ਨਾ ਚੱਜ ਦਾ ਖਾਇਆ ਨਾ ਹੰਢਾਇਆ, ਬਸ ਇਹੀ ਚਿੰਤਾ ਬਈ ਢੇਰੀ ਵਧ ਜੇ ਜਿੰਨੀ ਵਧਦੀ ਐ। ਦੋਹਾਂ ਨੂੰ ਔਖ ਨਾ ਰਹੇ। ਕਹਿੰਦੇ ਆ ਬਈ ਬੁੜੀਆਂ ਨੂੰ ਕੁੜੀਆਂ ਦਾ ਬਾਹਲਾ ਚਾਅ ਹੁੰਦਾ ਹੈ, ਪਰ ਉਸ ਰੱਬ ਦੀ ਬੰਦੀ ਨੇ ਆਪਣੀ ਧੀਆਂ ਨੂੰ ਜੱਗੋਂ ਬਾਹਰਾ ਨਹੀਂ ਕੁਛ ਦਿੱਤਾ। ਚੰਗਾ ਹੋਇਆ ਉਹ ਟਾਈਮ ਸਿਰ ਚਲੀ ਗਈ, ਨਹੀਂ ਤਾਂ ਇਹ ਦੇਖ ਕੇ ਉਹਦਾ ਤਾਂ ਜੀਂਦੀ ਦਾ ਮਰਨ ਹੋ ਜਾਂਦਾ, ਜਿਵੇਂ ਮੈਂ ਭੋਰਾ ਭੋਰਾ ਕਰਕੇ ਫੜੀ ਜਾਂਦਾ।
ਬਾਬਾ ਜੀ, ਅਸੀਂ ਤਾਂ ਤੁਹਾਥੋਂ ਹੌਸਲਾ ਲੈਣਾ ਹੈ, ਤੁਸੀਂ ਆਪ ਹੀ ਢੇਰੀ ਢਾਈ ਜਾਂਦੇ ਹੋ। ਅਸੀਂ ਇਹ ਕਹਿੰਦੇ ਹਾਂ ਕਿ ਇੱਥੇ ਜਲ ਕੇ ਕੋਈ ਸਬੀਲ ਬਣਾਈਏ ਤਾਂ ਜੋ ਇਹ ਨਿੱਤ ਦੇ ਕੰਜਰ ਕਲੇਸ਼ ਦਾ ਕੋਈ ਹੱਲ ਬਣੇ।
ਆਹੋ, ਇਹੀ ਮੈਂ ਕਹਿਣਾ।
ਬਸ ਹੁਣ ਮੈਥੋਂ ਨਹੀਂ ਝੱਲਿਆ ਜਾਂਦਾ, ਖੇਤ ਪਾਉਣੇ ਆ ਘਰ, ਇਸ ਰੋਜ਼ ਦੇ ਕੰਜਰ ਕਲੇਸ਼ ਚੋਂ ਨਿਕਲੀਏ।
ਨਾ ਹੁਣ ਪਿਓ ਦਾਦਿਆਂ ਦੇ ਘਰ ਛੱਡ ਕੇ ਜੰਗਲ ਜਾ ਵਸੀਏ ਤੁਹਾਡੇ ਇਸ ਜਨਾਨਖਾਨੇ ਖਾਤਰ?
ਕਿਉਂ, ਜੰਗਲ ਨੂੰ ਕੀ ਹੈ? ਹੋਰ ਨਹੀਂ ਅੱਧਾ ਪਿੰਡ ਖੇਤਾਂ 'ਚ ਘਰ ਪਾ ਪਾ ਰਹਿੰਦਾ?
ਆਹੋ, ਆ ਨਿੱਤ ਕਜੀਏ ਖੇਤਾਂ ਵਾਲੀ ਦੀ ਸੁਣੀਦੀ ਐ, ਕਦੇ ਉੱਥੇ ਗੋਲੀ ਚੱਲ ਗਈ, ਕਦੇ ਧੂਕੜੀ ਸੋ ਗਈ। ਵੱਡੇ ਫਾਰਮ ਹਾਊਸਾਂ ਦੀ ਮਾਲਕੀ ਦੇ ਚੱਟੇ ਹੋਏ।
ਨਾ ਬੰਦਿਆਂ ਨੂੰ ਹੀ ਹੁੰਦਾ ਹੈ, ਹੋਰ ਨੂੰ ਘਰ ਘਰ 'ਚ ਬੈਠੇ ਨੂੰ ਤਾਂ ਜਿਵੇਂ ਕੁਛ ਨਹੀਂ ਹੁੰਦਾ।
ਪਿੰਡ 'ਚ ਫੇਰ ਚਾਰ ਭਾਈਆਂ ਨਾਲ ਹੁੰਦਾ ਬੇਬੇ ਸੋ ਸੁੱਖ।
ਬੇ ਤੂੰ ਰਹਿਣ ਦੇ ਵੱਡੇ ਭਾਈਆਂ ਦੇ ਕਿੱਸੇ, ਆ ਭਾਈਆਂ ਦੇ ਫੱਟੇ ਤਾਂ ਇੱਥੋਂ ਭੱਜਣ ਨੂੰ ਫਿਰਦੇ ਐ।
ਬੇਬੇ, ਤੂੰ ਵਾਰਿਸ ਸ਼ਾਹ ਨੂੰ ਭੁੱਲ ਗਈ? ਅਖੇ ਭਾਈਆਂ ਬਾਝ ਨਾ ਮਜਲਸਾਂ ਸੌਂਦੀਆਂ ਨੇ, ਭਾਈਆਂ ਬਾਝ ਵਰਗੀ ਬਹਾਰ ਨਹੀਂ।
ਮੈਂ ਚਿਮਟਾ ਮਾਰੂ ਤੇਰੇ ਤੱਤਾ ਤੱਤਾ, ਹੁਣ ਕੱਢ ਦੂੰ ਸਾਰੀ ਕਵੀਸ਼ਰੀ ਬਾਹਰ, ਲੱਗਿਆ ਬੋਲਣਾ।
ਸੁਣ ਲੈ ਜਿੰਦੇ ਦੇ ਬਾਪੂ, ਹੁਣ ਨਹੀਂ ਸਬਰ ਹੁੰਦਾ, ਚਾਹੇ ਤਿੰਨ ਘਰ ਚਾਹੇ ਪੰਜ, ਵੇਚ ਕੇ ਘਰ ਜ਼ਮੀਨ ਚੱਲ ਸ਼ਹਿਰ ਚੱਲੀਏ।
ਨਾ ਸ਼ਹਿਰ ਉੱਥੇ ਟੇਸ਼ਨਾਂ ਤੇ ਬਾਹਾਂ ਲੰਮੀ ਕਰੀ ਬੈਠੇ ਆ ਸਾਰੇ, ਡੀਸੀ, ਟੀਸੀ, ਬਈ ਆਓ ਮਹਾਰਾਣੀ ਸੰਤੀ ਕੇ ਟੱਬਰ ਜੀ, ਆਪਕਾ ਸਵਾਗਤ ਹੈ।
ਨਾ ਮੇਰੀ ਗੱਲ ਟਾਲ ਨਾ, ਸਵਾਗਤ ਨੂੰ ਹੋਰ ਉੱਥੇ ਧੱਕੇ ਮਾਰ ਕੇ ਕੱਢਣਗੇ। ਚਾਹੇ ਕੋਈ ਆਪਣਾ ਕੰਮ ਕਰ ਲਾਂਗੇ, ਨਹੀਂ ਤਿੰਨ ਚਾਰ ਮੱਝਾਂ ਰੱਖ ਕੇ ਡੈਰੀ ਫਾਰਮ ਖੋਲ੍ਹ ਲਾਂਗੇ। ਮੈਂ ਸੁਣਿਆ ਇਸ ਕੰਮ ਦੀ ਸ਼ਹਿਰ 'ਚ ਬੜੀ ਬੁੱਕਤ ਹੈ।
ਬੇਬੇ, ਸ਼ਹਿਰ ਵਾਲੇ 'ਚ ਇਸ ਤੋਂ ਬਿਨਾਂ ਸਰਦਾ ਤਾਂ ਨਹੀਂ। ਇਸ ਕੰਮ ਵਾਲੇ ਨੂੰ ਉਹ ਛੇਕੇ ਹੋਇਆਂ ਵਾਂਗੂ ਸ਼ਹਿਰ 'ਚ ਵੜਨ ਨਹੀਂ ਦਿੰਦੇ। ਕਹਿੰਦੇ ਬਈ ਦੁੱਧ ਪਿਆਊ ਤੁਹਾਨੂੰ ਰੱਜਵਾਂ, ਪਰ ਡੰਗਰ ਸ਼ਹਿਰ ਸੇ ਪਰੇ ਪਰੇ।
ਲੈ ਊਈਂ ਮਾਰੀ ਜਾਂਦਾ ਭਕਾਈ, ਤੂੰ ਚੁੱਪ ਕਰ ਜਾ।
ਨਾ ਹੋਰ ਕੀ ਬੇਬੇ, ਚੰਡੀਗੜ੍ਹ 'ਚ ਤਾਂ ਡੰਗਰ ਪਸ਼ੂ ਵੜਨਾ ਹੀ ਨਹੀਂ ਅਲਾਊਡ ਹੈਗਾ। ਜੇ ਕਿਤੇ ਦਿਖ ਜਾਣ, ਨਾਲੇ ਕੈਦ ਨਾਲੇ ਜੁਰਮਾਨਾ।
ਤੂੰ ਆਪਣੀਆਂ ਜਬਲੀਆਂ ਰੱਖ ਆਪਦੇ ਕੋਲ, ਤੂੰ ਸੁਣ ਲੈ, ਮੈਂ ਤਾਂ ਤੀਹੋ ਕਾਲ ਇੱਥੇ ਨਹੀਂ ਰਹਿਣਾ, ਮੈਥੋਂ ਨਹੀਂ ਰੋਜ਼ ਦੇ ਕੰਜਰ ਕਲੇਸ਼ 'ਚ ਰਿਹਾ ਜਾਂਦਾ। ਚਾਹੇ ਤਿੰਨ ਘਰ ਚਾਹੇ ਪੰਜ, ਵੇਚੋ ਘਰ ਜ਼ਮੀਨ, ਸਾਂਭੋ ਲੋਟਾ ਫੱਟਾ ਤੇ ਚਲੋ।
ਕਰਤਾਰ ਕੁਰੇ, ਕਰਤਾਰ ਕੁਰੇ।
ਹਾਂਜੀ, ਆ ਗਏ ਤੁਸੀਂ?
ਨਾ, ਹਜੇ ਗਲੀ 'ਚ ਹੀ ਆ ਮੈਂ। ਬਾਪੂ ਢਿੱਲਾ ਕੁਝ, ਚਾਹ ਚੂਹ ਧਰ ਲੈ, ਬ੍ਰਿਧ ਸਰੀਰ ਹੈ, ਕਿਤੇ ਹੋਰ ਹੀ ਨਾ ਭਾਣਾ ਵਰਤ ਜੇ।
ਉਹ ਤਾਂ ਮੈਂ ਦੇ ਆਉਣੀ ਆ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਇੱਧਰ ਆ ਜਾਓ?
ਲੈ, ਮੇਰਾ ਇੱਕ ਵਾਰ ਕਿਹਾ ਸਮਝਦਾ ਹੀ ਨਹੀਂ, ਉਹਦੀ ਤਾਂ ਇਹੀ ਰੱਟ, ਮੈਂ ਤਾਂ ਇੱਥੇ ਹੀ ਰਹੂੰ।
ਚੱਲ ਉਹ ਤਾਂ ਤੂੰ ਦੇ ਆਈਂ, ਨਾਲੇ ਦੋ ਘੜੀ ਹੋਰ ਬਹਿ ਆਈਂ, ਮੈਂ ਬਾੜੇ 'ਚ ਪਾਥੀਆਂ ਦਾ ਟੋਕਰਾ ਹੀ ਚੱਕ ਲਿਆਵਾਂ।
ਲਿਆ ਫੜਾ।
ਮੈਂ ਕਿਹਾ ਜਿੰਦੇ ਦੀ ਬੇਬੇ, ਓ ਜਿੰਦੇ ਦੀ ਬੇਬੇ।
ਤੂੰ ਜੀ ਆ ਗਿਆ ਖੇਤੋਂ?
ਆਹੋ, ਖੇਤ ਦੀ ਖੈਰ ਹੈ। ਮਹਾਂ ਬਾਪੂ ਢਿੱਲਾ ਕੁਛ ਆ, ਰਾਹ 'ਚ ਭਾਬੀ ਮਿਲੀ ਸੀ, ਉਹਨੇ ਦੱਸਿਆ।
ਆਹੋ, ਸੁਣੇ ਸੀ ਮੈਂ ਵੀ, ਦੋਵੇਂ ਖਸਮ ਤੀਵੀਂ ਗੱਲਾਂ ਜੀਆਂ ਕਰਦੇ ਸੀ। ਜਾ ਤੂੰ ਵੀ ਪਤਾ ਲਿਆ ਬੁੜੇ ਦਾ, ਪਤਾ ਲੱਗੇ ਕੁਛ ਦਾ ਕੁਛ ਹੋਵੇ।
ਤੂੰ ਮਾੜੀ ਭਾਖਿਆ ਹੀ ਕੱਢਿਆ ਕਰ ਮੂੰਹ ਚੋਂ। ਮੈਂ ਕਰਦਾ ਬਾਪੂ ਦਾ ਪਤਾ, ਤੂੰ ਜਿੰਦੇ ਨੂੰ ਕਹਿ ਰੁੱਗ ਲਾ ਤੇ ਪੱਠੇ ਕੁਤਰ ਦੇ।
ਜਿੰਦਾ ਕਿੱਥੇ ਮੁੜਿਆ ਹਲੇ ਸ਼ਹਿਰੋਂ?
ਅੱਛਾ, ਮੈਂ ਹੀ ਆ ਕੇ ਲੱਗਦਾ। ਤੂੰ ਚਾਹ ਧਰ, ਵਿੱਚ ਆਹ ਤੁਲਸੀ ਦੇ ਪੱਤੇ ਪਾ ਲਈਂ ਦੋ ਕੁ, ਠੰਡ ਠੁੰਡ ਜਿਹੀ ਲੱਗੀ ਹੋਊ।
ਬਾਪੂ ਜਿੱਦ ਛੱਡ, ਤੂੰ ਢਿੱਲਿਆਂ ਵਾਲਾ, ਚੱਲ ਅੰਦਰ ਚੱਲੀਏ, ਰਜਾਈ 'ਚ ਨਿੱਘਾ ਹੋ ਕੇ ਪੈ, ਮੈਂ ਬਨਾਰਸੀ ਵੈਦ ਤੋਂ ਦਵਾਈ ਲੈ ਕੇ ਆਉਣਾ।
ਨਾ, ਜਮਾਂ ਨਹੀਂ।
ਆਹੋ ਬਾਪੂ, ਚੱਲ ਤੂੰ ਮੇਰੇ ਵੱਲ ਚੱਲ, ਅੰਦਰ ਰਮਾਨ ਨਾਲ ਪੈ। ਆਹੋ, ਇਹ ਬਾਹਰ ਠੰਡ ਲੱਗ ਜੂ। ਚੱਲ ਬਾਪੂ, ਅੰਦਰ ਚੱਲ ਮੇਰੇ ਵੱਲ। ਸੰਤੀਏ, ਤੂੰ ਚਾਹ ਧਰ, ਮੈਂ ਸ਼ਹਿਰੋਂ ਡਾਕਟਰ ਸੱਦ ਕੇ ਲਿਆਉਣਾ।
ਨਾ, ਜਮਾਂ ਨਹੀਂ।
ਕਿਉਂ ਕਮਲੀਆਂ ਮਾਰਦਾ ਬਾਪੂ? ਇੱਥੇ ਮਰਨਾ ਵਿਹੜੇ 'ਚ?
ਹੋਰ ਨਾਲੇ ਲੋਕ ਕੀ ਕਹਿਣਗੇ ਬਈ ਨੱਥੇ ਕਿਆਂ ਦੇ ਟੱਬਰ ਦਾ ਬੁੜ੍ਹਾ ਬਾਹਰ ਮਰ ਗਿਆ ਅੱਧ ਵਿਚਕਾਰ।
ਚਾਹੇ ਕੋਈ ਕੁਝ ਕਹੇ, ਮੈਨੂੰ ਨਹੀਂ ਪਰਵਾਹ। ਮੈਂ ਸੌ ਦੀ ਇੱਕ ਸੁਣਾਤੀ ਬਈ ਮੈਂ ਅੱਡ ਅੱਡ ਹੋਏ ਘਰਾਂ 'ਚ ਨਹੀਂ ਜਾਣਾ। ਨਾਲੇ ਇਹ ਅੱਜ ਦੀ ਗੱਲ ਹੈ, ਇਹ ਜਿਵੇਂ ਤੁਹਾਨੂੰ ਪਤਾ ਹੀ ਨਹੀਂ। ਮੈਂ ਜਦੋਂ ਦਾ ਇਹ ਵੰਡ ਵੰਡਾਰਾ ਹੋਇਆ, ਮੈਂ ਪਾਇਆ ਤੁਹਾਡੇ ਦੋਵਾਂ ਦੇ ਘਰਾਂ 'ਚ ਕਦਮ?
ਉਹ ਤਾਂ ਠੀਕ ਹੈ ਸਾਡੇ ਬਾਪੂ ਮਹਾਰਾਜ ਜੀ, ਪਰ ਹੁਣ ਤੁਸੀਂ ਬਿਮਾਰ ਹੋ, ਤੀਮਾਨਦਾਰੀ ਦੀ ਲੋੜ ਹੈ, ਹੁਣ ਤਾਂ ਇੱਕ ਥਾਂ ਟਿਕਿਆ ਹੀ ਸਰੂ।
ਹੋਰ ਨਾਲੇ ਬਾਹਰ ਪਿਆ ਏਂ, ਠੰਡ 'ਚ ਆਕੜ ਜਾਏਗਾ ਸ਼ਾਮ ਤੱਕ।
ਮਾੜੀ ਜਿਹੀ ਧੁੱਪ ਦੇਖ ਕੇ ਕਢਵਾਇਆ ਮੁੰਡਿਆਂ ਤੋਂ ਮੰਜਾ ਬਾਹਰ। ਜੇ ਬਾਹਲਾ ਕਰਦੇ ਹੋ, ਮੇਰਾ ਮੰਜਾ ਫੇਰ ਅੰਦਰ ਕਰ ਦੋ, ਪਰ ਮੈਂ ਰਹੂੰ ਲੀਕ ਦੇ ਉੱਤੇ ਹੀ।
ਕਿਉਂ ਕਮਲੀਆਂ ਮਾਰਦਾ ਹੈ ਬਾਪੂ?
ਬਾਪੂ ਜੀ, ਤੁਸੀਂ ਬਾਬਾ ਜੀ ਦੀ ਗੱਲ ਕਿਉਂ ਨਹੀਂ ਸਮਝਦੇ? ਹਾਂ ਤਾਂ ਅਸੀਂ ਨਿਆਣੇ ਤੁਹਾਨੂੰ ਸਮਝਾਉਂਦੇ ਚੰਗੇ ਨੀ ਲੱਗਦੇ, ਪਰ ਤੁਸੀਂ ਵਿਚਾਰੋ ਤਾਂ ਸਹੀ।
ਬਾਪੂ ਜੀ ਨੇ ਹਾਲੇ ਤੱਕ ਇਸ ਘਰ ਦੇ ਦੋ ਟੋਟੇ ਮਨੋਂ ਨਹੀਂ ਮੰਨੇ, ਤਾਂ ਹੀ ਇੰਨੇ ਸਾਲਾਂ ਤੋਂ ਇਕੱਲੇ ਆਪਣੇ ਢਾਰੇ 'ਚ ਬੈਠੇ ਆ। ਤੁਸੀਂ ਉਹਨਾਂ ਦਾ ਮਨ ਕਿਉਂ ਨਹੀਂ ਪੜ੍ਹਦੇ?
ਬੇਬੇ, ਤੁਹਾਡੇ ਕੰਜਰ ਕਲੇਸ਼ ਨੇ ਘਰ 'ਚ ਵੰਡੀਆਂ ਪਵਾਈਆਂ। ਬਾਬਾ ਜੀ ਦਾ ਦਿਲ ਅੱਡ ਦੁਖਾਇਆ, ਇਹਨਾਂ ਨੂੰ ਅੱਡ ਤਪਾਇਆ।
ਜੇ ਹੁਣ ਵੀ ਭਲੀ ਲੋੜੀਂਦੇ ਹੋ ਤਾਂ ਛੱਡ ਦੋ ਹਿੰਡਾ, ਇਹਨਾਂ ਕੰਜਰ ਕਲੇਸ਼ਾਂ ਨੇ ਕਿਸੇ ਦਾ ਕੁਝ ਨਹੀਂ ਸਵਾਰਿਆ।
ਦੇਖ ਲਓ, ਜੇ ਬਾਬਾ ਜੀ ਲੋੜੀਂਦੇ ਐ, ਘਰ ਦੀ ਸ਼ਾਂਤੀ ਲੋੜੀਂਦੀ ਐ, ਤਾਂ ਢਾਹੋ ਇਹ ਅੱਡ ਅੱਡ ਕੰਧੋਲੀਆਂ।
ਛੱਡੋ ਇਹ ਨਿੱਤ ਨਿੱਤ ਦੇ ਨਿਗੂਣੇ ਝਗੜੇ, ਹੋਵੋ ਇਕੱਠੇ।
ਠੀਕ ਹੈ ਫਿਰ, ਲੈ ਬਈ ਜਿੰਦਿਆ, ਹੋ ਜਾ ਤਿਆਰ।
ਸਾਡਾ ਵਸਦਾ ਰਹੇ
ਘਰ-ਬਾਰ, ਸਾਡਾ ਬਣਿਆ ਰਹੇ ਪਿਆਰ, ਸਾਡਾ ਵਸਦਾ ਰਹੇ ਘਰ-ਬਾਰ, ਸਾਡਾ ਬਣਿਆ ਰਹੇ ਪਿਆਰ। ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ, ਨਜ਼ਰ ਕੋਈ ਲੱਗੇ ਨਾ। ਧੰਨਵਾਦ।